ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ। ਅੱਜ ਆਪਣੇ ਕੋਲ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਆ ਗਏ ਜੇ, ਹੈਵੀ ਪਾਰਟੀ ਵੀਅਰ, ਤੇ ਰੇਟ ਤੇ ਰੇਂਜ ਜਿਹੜੀ ਆ ਉਹ ਤੁਹਾਨੂੰ ਪਤਾ ਆਪਣੀ ਬੜੀ ਜ਼ਿਆਦਾ ਸਸਤੀ ਤੇ ਬਜਟ ਦੇ ਵਿੱਚ ਹੁੰਦੀ ਆ। ਬਹੁਤ ਜ਼ਿਆਦਾ ਸ਼ਾਨਦਾਰ ਸੂਟ ਆ ਗਏ ਜੇ, ਆਓ ਤੁਹਾਨੂੰ ਕਰਾਵਾਂ ਚੈੱਕ। ਪਹਿਲਾ ਹੀ ਸੂਟ ਕਰਿਓ ਚੈੱਕ ਜੀ। ਆ ਲਓ ਜੀ। ਪਹਿਲਾ ਸੂਟ ਵੇਖ ਸਕਦੇ ਜੇ ਤੁਸੀਂ, ਹੈਵੀ ਸ਼ਿਮਰ ਦਾ ਸੂਟ ਜੇ। ਕਲਰ ਆ ਗਿਆ ਜੇ ਇਹਦਾ ਲਾਈਟ ਮਹਿੰਦੀ ਸ਼ੇਡ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ। ਫੈਬਰਿਕ ਜਿਹੜਾ ਇਹਦਾ ਜੇ ਉਹ ਹੈਗਾ ਜੇ ਸ਼ਿਮਰ ਦਾ। ਬਹੁਤ ਸੋਹਣਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਜੇ, ਤੁਸੀਂ ਵੇਖ ਸਕਦੇ ਜੇ। ਲਾਈਨਿੰਗ ਲਾ ਕੇ ਸਟਿਚ ਹੁੰਦਾ ਜੇ, ਹੈਵੀ ਸੂਟ ਬਣਦਾ ਜੇ ਪਾਰਟੀ ਵੀਅਰ। ਤੇ ਇਹ ਸਾਰਾ ਹੀ ਇਹਦੀ ਫਰੰਟ ਦੇ ਵਿੱਚ ਵਰਕ ਜੇ, ਬਹੁਤ ਜ਼ਿਆਦਾ ਸ਼ਾਨਦਾਰ। ਤੇ ਆ ਇਹਦਾ ਘੇਰਾ ਜੇ ਬਹੁਤ ਜ਼ਿਆਦਾ ਸੋਹਣਾ। ਤੇ ਇਹਦੇ ਨਾਲ ਜਿਹੜੀਆਂ ਜੇ ਇਹਦੀਆਂ ਬਾਹਾਂ ਦੇ ਉੱਪਰ ਵੀ ਵਰਕ ਤੁਹਾਨੂੰ ਮਿਲ ਜੂਗਾ ਜੇ। ਆ ਲਓ ਜੀ, ਇਹ ਇਹਦੀਆਂ ਬਾਹਾਂ ਦੇ ਉੱਤੇ ਵਰਕ ਆ, ਆ ਸਾਰੀ ਫਰੰਟ ਬਣੀ ਆ। ਨਾਲ ਇਹਦੇ ਦੁਪੱਟਾ ਜਿਹੜਾ ਜੇ ਉਹ ਵੀ ਬੜਾ ਜ਼ਿਆਦਾ ਹੈਵੀ ਬਣਿਆ। ਤੇ ਇਹਦੇ ਦੁਪੱਟਿਆਂ ਦੇ ਵੀ ਡਬਲ ਸਾਈਡ ਪੱਲਿਆਂ ਦੇ ਉੱਤੇ ਵਰਕ ਆਊਗਾ ਬਹੁਤ ਜ਼ਿਆਦਾ ਸੋਹਣਾ। ਤੇ ਇਹ ਹੈਗਾ ਜੇ ਸ਼ਿਮਰ ਦਾ ਸੂਟ, ਰੇਟ ਹੈਗਾ ਜੇ ਇਹਦਾ 890 ਰੁਪਈਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਜਿਹੜਾ ਜੇ ਤੁਸੀਂ ਬੁੱਕ ਕਰ ਸਕਦੇ ਜੇ, ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਮਿਲ ਜੂਗਾ ਤੁਹਾਨੂੰ। ਤੇ ਆ ਵੀ ਕਲਰ ਚੈੱਕ ਕਰਿਓ, ਬਹੁਤ ਜ਼ਿਆਦਾ ਸੋਹਣਾ ਕਲਰ ਜੇ, ਸੇਮ ਡਿਟੋ ਓਰੀਜਨਲ ਵੀਡੀਓ ਵਾਲਾ ਕਲਰ ਜੇ। ਤੇ ਇਹਦੇ ਘੇਰੇ ਦੇ ਵਿੱਚ ਵਰਕ ਤੁਸੀਂ ਵੇਖ ਸਕਦੇ ਜੇ, ਬੜਾ ਪਿਆਰਾ। ਆ ਸਾਰੀ ਫਰੰਟ ਇਹਦੀ ਬੜੀ ਸੋਹਣੀ ਬਣੀ ਆ। ਤੇ ਇਧਰੋਂ ਇਹਦਾ ਦੁਪੱਟਾ ਜਿਹੜਾ ਜੇ ਇਹ ਵੀ ਸੇਮ ਆ ਜਾਊਗਾ, ਇਦਾਂ ਹੀ ਬਣਿਆ। ਤੇ ਇਹ ਵੀ ਸੋਹਣਾ ਜਿਹਾ ਸੂਟ ਤੁਸੀਂ, ਬਾਹਾਂ ਦੇ ਉੱਤੇ ਵਰਕ ਆ ਜਾਊਗਾ ਇਹਦੇ ਵੀ, ਉਹ ਵੀ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਫੈਬਰਿਕ ਸੇਮ ਆਊਗਾ ਸ਼ਿਮਰ ਦਾ, ਸੇਮ ਫੈਬਰਿਕ ਆ ਤੇ ਸੇਮ ਡਿਜ਼ਾਈਨ ਆ। ਕਲਰ ਤੁਹਾਨੂੰ ਮੈਂ ਦਿਖਾਈ ਜਾਣਾ, ਦੁਪੱਟੇ ਵੀ ਸੇਮ ਉਦਾਂ ਹੀ ਬਣੇ ਆ। ਰੇਟ ਜਿਹੜਾ ਜੇ ਇਹਦਾ ਹੈਗਾ ਜੇ 890 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਕਲਰ ਆ ਗਿਆ ਜੇ ਮੂੰਗੀਆ, ਆ ਹੈਗਾ ਜੇ ਇਹਦਾ ਓਰੀਜਨਲ ਕਲਰ। ਤੇ ਆ ਸੋਹਣਾ ਜਿਹਾ ਡਿਜ਼ਾਈਨ ਜਿਹੜਾ ਜੇ ਇਹਦਾ ਹੈਵੀ ਥੋੜਾ ਜਿਹਾ ਤੁਸੀਂ ਵੇਖ ਸਕਦੇ ਜੇ। ਨੈਕ ਦੇ ਵਿੱਚ ਬਹੁਤ, ਨੈਕ ਹੈ ਨਹੀਂ, ਨੈਕ ਦੇ ਉੱਤੇ ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ। ਤੇ ਇਧਰੋਂ ਇਹਦੇ ਫਰੰਟ ਸਾਰੀ ਬੜੀ ਸੋਹਣੀ ਬਣੀ ਆ। ਲੈਂਥ ਦੀ ਗੱਲ ਕਰਦੇ ਆ ਤਾਂ ਇਹਦੀ ਜਿਹੜੀ 42, 44 ਤੱਕ ਲੈਂਥ ਜਿਹੜੀ ਜੇ ਬਣ ਜਾਂਦੀ ਬੜੇ ਆਰਾਮ ਦੇ ਨਾਲ। ਸੋਹਣਾ ਜਿਹਾ ਦੁਪੱਟਾ ਆ, ਹੈਵੀ ਜਿਹਾ, ਵਰਕ ਬਹੁਤ ਸ਼ਾਨਦਾਰ ਦੁਪੱਟਿਆਂ ਦੇ ਉੱਤੇ। ਮੈਂ ਤੁਹਾਨੂੰ ਪਹਿਲਾਂ ਦੁਪੱਟਾ ਜਿਹੜਾ ਇੱਕ ਖੋਲ ਕੇ ਦਿਖਾਤਾ, ਤੇ ਬਾਕੀ ਬਾਹਾਂ ਦੇ ਉੱਤੇ ਵਰਕ ਜਿਹੜਾ ਜੇ ਉਹ ਹਰ ਇੱਕ ਸੂਟ ਦੇ ਨਾਲ ਤੁਹਾਨੂੰ ਮਿਲ ਜੂਗਾ। ਇਹ ਆਪਸ਼ਨਲ ਹੈ, ਚਾਹੇ ਇਹਨੂੰ ਤੁਸੀਂ ਪੌਂਚਿਆਂ ਤੇ ਵੀ ਲਿਆ ਸਕਦੇ ਜੇ। ਤੇ ਆਹ ਲਓ ਜੀ, ਚੈੱਕ ਕਰ ਲਓ, ਇਹ ਕਲਰ ਹੈਗਾ ਜੇ ਮੂੰਗੀਆ ਸ਼ੇਡ। ਤੇ ਆ ਵੀ ਸੋਹਣਾ ਜਿਹਾ ਚੈੱਕ ਕਰਿਓ, ਕਲਰ ਆ ਗਿਆ ਜੇ ਕਾਪਰ ਸ਼ੇਡ। ਬਹੁਤ ਜ਼ਿਆਦਾ ਸ਼ਾਨਦਾਰ ਜਿਹਾ ਕਲਰ ਜੇ ਤੇ ਬਹੁਤ ਜ਼ਿਆਦਾ ਸ਼ਾਨਦਾਰ ਜਿਹਾ ਸੂਟ ਜੇ। ਰੇਟ ਸਿਰਫ ਇਹਦਾ ਹੈਗਾ ਜੇ 890 ਰੁਪਈਏ। ਮਾਰਕੀਟ ਪ੍ਰਾਈਸ ਇਹਨਾਂ ਸੂਟਾਂ ਦੀ ਜਿਹੜੀ ਜੇ 1200-1300 ਰੁਪਈਆ ਰੇਂਜ ਚੱਲਣ ਡਈ ਜੇ, ਆਪਣੇ ਕੋਲ ਤੁਹਾਨੂੰ ਮਿਲ ਜੂਗਾ 890 ਰੁਪਈਆਂ ਦੇ ਨਾਲ। ਸ਼ਿਮਰ ਦਾ ਸੂਟ ਜੇ, ਸ਼ਾਈਨਿੰਗ ਵੇਖ ਸਕਦੇ ਜੇ ਸੂਟ ਦੀ, ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਜੇ। ਤੇ ਆ ਰਿਹਾ ਇਹਦੀਆਂ ਬਾਹਾਂ ਦੇ ਉੱਪਰ ਵਰਕ। ਤੇ ਦੁਪੱਟਾ ਜਿਹੜਾ ਜੇ ਇਹਦਾ ਹੈਵੀ ਵਰਕ ਵਾਲਾ ਆ, ਬਹੁਤ ਸ਼ਾਨਦਾਰ। ਤੇ ਦੁਪੱਟਾ ਵੀ ਸੇਮ ਫੈਬਰਿਕ ਦੇ ਵਿੱਚ ਜੇ, ਸ਼ਿਮਰ ਦੇ ਵਿੱਚ ਹੀ ਸੂਟ ਆ ਤੇ ਸ਼ਿਮਰ ਦੇ ਵਿੱਚ ਹੀ ਦੁਪੱਟਾ ਆ। ਬਹੁਤ ਜ਼ਿਆਦਾ ਸੋਹਣੀ ਤੇ ਬਹੁਤ ਜ਼ਿਆਦਾ ਘੈਂਟ ਕੁਆਲਿਟੀ। ਰੇਟ ਹੈਗਾ ਜੇ 890 ਰੁਪਈਏ।
ਤੇ ਆ ਵੀ ਕਲਰ ਸੋਹਣਾ ਜਿਹਾ ਚੈੱਕ ਕਰਿਓ, ਬਹੁਤ ਪਿਆਰਾ ਜਿਹਾ ਸੂਟ ਜੇ ਤੇ ਸੇਮ ਡਿਟੋ ਓਰੀਜਨਲ ਕਲਰ ਆਹੀ ਆ। ਤੇ ਆ ਇਹਦੇ ਫਰੰਟ ਵਰਕ ਆ ਸਾਰਾ ਹੀ ਨੈਕ ਦੇ ਉੱਤੇ, ਇਧਰੋਂ ਇਹਦੀਆਂ ਬਾਹਾਂ ਦੇ ਉੱਤੇ, ਉਹ ਇਧਰੋਂ ਦੁਪੱਟੇ ਦੇ ਉੱਤੇ ਬੜਾ ਸ਼ਾਨਦਾਰ ਵਰਕ। ਘੇਰਾ ਬਹੁਤ ਜ਼ਿਆਦਾ ਸੋਹਣਾ ਬਣਿਆ ਜੇ ਸੂਟ ਦਾ, ਚੈੱਕ ਕਰਿਓ। ਇਹ ਸੋਹਣਾ ਜਿਹਾ ਵਰਕ ਘੇਰੇ ਦੇ ਨਾਲ, ਤੁਸੀਂ ਬਾਹਾਂ ਦੇ ਉੱਪਰ ਡਿਜ਼ਾਈਨ ਵੇਖ ਸਕਦੇ ਜੇ, ਦੁਪੱਟਾ ਇਹਦਾ ਹੈਵੀ ਵੇਖ ਸਕਦੇ ਜੇ। ਤੇ ਰੇਟ ਇਹਦਾ ਜਿਹੜਾ ਜੇ ਉਹ ਹੈਗਾ ਜੇ ਸਿਰਫ ਤੇ ਸਿਰਫ 890 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਆਹ ਜੇ ਸੋਹਣਾ ਜਿਹਾ ਕਲਰ ਆ ਗਿਆ ਜੇ ਮਜੈਂਟਾ ਸ਼ੇਡ, ਤੇ ਬਹੁਤ ਜ਼ਿਆਦਾ ਪਿਆਰਾ ਕਲਰ ਰਾਣੀ ਸ਼ੇਡ ਮਜੈਂਟਾ। ਤੇ ਇਹ ਤੁਸੀਂ ਇਹਦਾ ਦੁਪੱਟਾ ਚੈੱਕ ਕਰ ਲਿਓ, ਵਰਕ ਵੇਖਿਓ ਦੁਪੱਟੇ ਦੇ ਉੱਤੇ ਕਿੰਨਾ ਸੋਹਣਾ ਆ, ਨਾਲ ਲੈਸ ਜਿਹੜਾ ਜੇ ਉਹ ਲੱਗੀ ਆ, ਫੋਰ ਸਾਈਡ ਲੈਸ ਵਰਕ ਆ, ਡਬਲ ਸਾਈਡ ਵਰਕ ਸੂਟ ਦੁਪੱਟੇ ਦੇ ਉੱਤੇ। ਸੋਹਣਾ ਜਿਹਾ ਫਰੰਟ ਸਾਰਾ ਬਣਿਆ, ਇਧਰੋਂ ਨਾਲ ਇਹਦੇ ਨੈਕ ਲਾਈਨ ਬੜੀ ਸ਼ਾਨਦਾਰ ਬਣੀ ਜੇ। ਤੇ ਆਹ ਸੂਟ ਪੂਰਾ ਘੈਂਟ ਲੁੱਕ ਜਿਹੜੀ ਜੇ ਆਹ ਓਰੀਜਨਲ ਸੂਟ ਦੀ, ਤੇ ਆਹ ਨਾਲ ਇਹਦੇ ਸ਼ਾਨਦਾਰ ਜਿਹਾ ਬਾਹਾਂ ਦੇ ਉੱਤੇ ਵਰਕ। ਤੇ ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ 890 ਰੁਪਈਆਂ ਦੇ ਨਾਲ, ਸ਼ਿਪਿੰਗ ਦਵਾਂਗੇ ਤੁਹਾਨੂੰ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਮੰਗਵਾ ਸਕਦੇ ਜੇ। ਤੇ ਇਹ ਤੁਹਾਨੂੰ ਆਪਾਂ ਦੇ ਦਾਂਗੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਕਿਤੇ ਵੀ ਤੁਸੀਂ ਸਿੰਗਲ ਸੂਟ ਜਿਹੜਾ ਜੇ ਸਾਡੇ ਕੋਲ ਮੰਗਵਾ ਸਕਦੇ ਜੇ। ਤੇ ਪੇਮੈਂਟ ਜਿਹੜੀ ਜੇ ਸਾਡੀ ਆਨਲਾਈਨ ਐਡਵਾਂਸ ਹੁੰਦੀ ਜੇ, ਕੈਸ਼ ਔਨ ਡਿਲੀਵਰੀ 'ਚ ਆਪਾਂ ਕੰਮ ਨਹੀਂ ਕਰਦੇ, ਉਹਦੇ ਵਾਸਤੇ ਮਾਫੀ ਚਾਹਾਂਗੇ। ਬਹੁਤ ਸਾਰੇ ਮੈਸੇਜ ਭੈਣਾਂ ਦੇ ਆਉਂਦੇ ਆ ਕਿ ਕੈਸ਼ ਔਨ ਡਿਲੀਵਰੀ ਕਰ ਦਿਓ, ਸੋ ਆਪਾਂ ਕੈਸ਼ ਔਨ ਡਿਲੀਵਰੀ ਜਿਹੜੀ ਨਹੀਂ ਕਰਦੇ। ਆਨਲਾਈਨ ਪੇਮੈਂਟ ਜੇ, ਐਡਵਾਂਸ ਪੇਮੈਂਟ ਜੇ, ਤੁਸੀਂ ਸ਼ਾਪ ਤੇ ਆ ਸਕਦੇ ਜੇ, ਇੱਥੇ ਸਾਡੇ ਕੋਲ ਪਿੰਡ ਆਣ ਕੇ ਘਰ ਵਿਜ਼ਿਟ ਕਰ ਸਕਦੇ ਜੇ ਤੇ ਸੋਹਣੇ ਸੋਹਣੇ ਸੂਟ ਜਿਹੜੇ ਲੈ ਸਕਦੇ ਜੇ। ਬਾਕੀ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।